ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਇਹ ਜੀ ਮੇਰਾ ਹੋਰ ਨਵਾਂ ਵਲੌਗ ਤੇ ਇਹ ਜੀ ਸਰਦੀਆਂ ਵਾਸਤੇ ਪਾਣੀ ਗਰਮ ਕਰਨ ਲਈ ਵੱਡਾ ਪਤੀਲਾ ਮੈਂ ਡੈਡੀ ਤੋਂ ਮੰਗਵਾ ਲਿਆ ਸੀ। ਇਹ ਹਵੇਲੀ 'ਚ ਰੱਖਿਆ ਹੋਇਆ ਸੀ ਜਿੱਥੇ ਪਸ਼ੂ ਰੱਖੇ ਹੁੰਦੇ ਆ ਖੂਹ 'ਤੇ, ਤੇ ਮਤਲਬ ਗਰਮੀਆਂ 'ਚ ਭੇਜ ਦਈਦਾ ਉੱਥੇ, ਸਿਆਲਾਂ 'ਚ ਮੰਗਵਾ ਲਈਦਾ ਤੇ ਉੱਥੇ ਮਾਂਜ ਕੇ ਡੈਡੀ ਉਹਨੂੰ ਕੀ ਕਹੀਦਾ ਰੱਖ ਲੈਂਦੇ ਹੁੰਦੇ ਆ। ਤੇ ਅੱਜ ਮੈਂ ਮੰਗਵਾ ਲਿਆ ਸੀਗਾ ਤੇ ਮੈਂ ਕਿਹਾ ਮੈਂ ਇਹਦੇ ਵਿੱਚ ਪਾਣੀ ਗਰਮ ਕਰਾਂ, ਕਿਉਂਕਿ ਬਿੱਲ ਬਹੁਤ ਆਉਂਦਾ ਜਦੋਂ ਦੋ ਦੋ ਗੀਜ਼ਰ ਚੱਲਦੇ, ਕਿਉਂਕਿ ਮੰਮੀ ਡੈਡੀ ਦੇ ਵੀ ਬਾਥਰੂਮ 'ਚ ਗੀਜ਼ਰ ਆ, ਸਾਡੇ ਵਾਲੇ 'ਚ ਵੀ ਗੀਜ਼ਰ ਆ, ਪਰ ਮਨਵੀਰ ਨੇ ਜਾਣਾ ਹੁੰਦਾ ਯੂਨੀਵਰਸਿਟੀ, ਉਹ ਜਸਟ ਗੀਜ਼ਰ ਵਾਲੇ ਪਾਣੀ ਨਾਲ ਨਹਾਉਂਦਾ। ਜਾਂ ਕਿਤੇ ਮੇਰੀ ਸਿਹਤ ਠੀਕ ਨਾ ਹੋਵੇ ਤਾਂ ਮੈਂ ਅਸੀਂ ਗੀਜ਼ਰ ਉਦੋਂ ਚਲਾ ਲਈਦਾ, ਨਹੀਂ ਤਾਂ ਜ਼ਿਆਦਾਤਰ ਮੈਂ ਪਾਣੀ ਜਿਹੜਾ ਉਹ ਸਾਰਾ ਦਿਨ ਇੱਦਾਂ ਚੁੱਲ੍ਹਾ ਬਲਦਾ ਰਹਿੰਦਾ ਅਤੇ ਵੱਡਾ ਪਤੀਲਾ ਪਾਣੀ ਦਾ ਗਰਮ ਹੁੰਦਾ ਰਹਿੰਦਾ ਅਤੇ ਜਿਹਦਾ ਜਿਹਦਾ ਜੀਅ ਕਰਦਾ ਪਾਣੀ ਕੱਢ ਲਈਦਾ ਅਤੇ ਨਹਾ ਲਈਦਾ। ਅਤੇ ਕੱਪੜਿਆਂ ਵਾਲੀ ਮਸ਼ੀਨ ਵੀ ਆਪਾਂ ਲਾ ਦਿੱਤੀ ਸੀਗੀ ਅਤੇ ਇਹ ਮੈਂ ਓਨਾ ਚਿਰ ਲਾ ਲਾਂ ਜੀ ਜਦ ਤੱਕ ਮਸ਼ੀਨ 'ਚ ਪਾਣੀ ਭਰਦਾ। ਕੱਪੜਿਆਂ ਦੀਆਂ ਤਹਿਵਾਂ ਜਿਹੜੇ ਧੋ ਕੇ ਧੁੱਪੇ ਸੁਕਾਏ ਹੋਏ ਸੀਗੇ। ਅਤੇ ਮੈਂ ਇੱਦਾਂ ਹੀ ਕਰਦੀ ਹੁੰਦੀ, ਇਹ ਨਹੀਂ ਵੀ ਇੱਕ ਕੰਮ ਦੇ ਦੁਆਲੇ ਮਤਲਬ ਕਿ ਖੜ੍ਹੀ ਰਵਾਂ, ਜਦ ਤੱਕ ਉਹ ਕੰਮ ਹੋਣ ਦਿਆ ਮੈਂ ਦੂਜਾ ਕੰਮ ਜਿਹੜਾ ਉਹ ਕਰਨ ਲੱਗ ਪੈਂਦੀ ਹੁੰਦੀ, ਤਾਂ ਜੋ ਟਾਈਮ ਵੀ ਘੱਟ ਲੱਗੇ ਅਤੇ ਇੱਕ ਵਾਰੀ ਬੰਦਾ ਜਿਹੜਾ ਉਹ ਵਿਹਲਾ ਹੋ ਜਾਵੇ। ਅਤੇ ਇਹ ਜੀ ਮੈਂ ਸਾਰੇ ਕੱਪੜਿਆਂ ਦੀਆਂ ਲਾ ਦਿੱਤੀਆਂ ਜੀ ਤਹਿਵਾਂ। ਅਤੇ ਮਨਵੀਰ ਤਿਆਰ ਹੋ ਗਿਆ ਸੀ ਯੂਨੀਵਰਸਿਟੀ ਜਾਣ ਵਾਸਤੇ ਅਤੇ ਟਾਈਮ ਨਾਲ ਹੀ ਉੱਠ ਕੇ ਮੈਂ ਲੱਗ ਜਾਂਦੀ ਹੁੰਦੀ ਸਭ ਤੋਂ ਪਹਿਲਾਂ ਕੱਪੜੇ ਕੁੱਪੜੇ ਧੋਣੇ, ਸਾਫ ਸਫਾਈ ਕਰਨੀ, ਬਾਕੀ ਖਾਣਾ ਪੀਣਾ ਜੋ ਵੀ ਮਤਲਬ ਕੀ ਆ ਉਹ ਰੋਟੀ ਪਕਾਉਣੀ ਉਹ ਮੰਮੀ ਕਰਦੀ ਹੁੰਦੀ ਹੈ ਅਤੇ ਮੈਂ ਜਿੰਨੇ ਇੱਦਾਂ ਦੇ ਕੰਮ ਸਾਰੇ ਕਰ ਲੈਂਦੀ ਹੁੰਦੀ ਹਾਂ। ਅਤੇ ਇਹ ਜੀ ਕੱਪੜਿਆਂ ਦੀਆਂ ਸਾਰੀਆਂ ਲੱਗ ਗਈਆਂ ਤਹਿਵਾਂ। ਅਤੇ ਹੁਣ ਮੈਂ ਮਸ਼ੀਨ ਜਦ ਤੱਕ ਭਰ ਗਈ ਸੀ ਅਤੇ ਸਰਫ ਪਾ ਕੇ ਅਤੇ ਪਹਿਲਾਂ ਮੈਂ ਪਾਤੇ ਸਭ ਤੋਂ ਪਹਿਲਾਂ ਮਨੀ ਦੇ ਬਾਬੇ ਦੇ ਕੱਪੜੇ, ਕਿਉਂਕਿ ਮੈਂ ਲੇਡੀਜ਼ ਦੇ ਕੱਪੜੇ ਜਿਹੜੇ ਉਹ ਡੈਡੀ ਦੇ ਕੱਪੜਿਆਂ ਨਾਲ ਨਹੀਂ ਪਾਉਂਦੀ ਹੁੰਦੀ, ਕਿਉਂਕਿ ਡੈਡੀ ਦੀ ਪੱਗ ਵੀ ਹੁੰਦੀ ਆ ਅਤੇ ਫਿਰ ਤੁਹਾਨੂੰ ਪਤਾ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਬੁੜੀਆਂ ਦੀਆਂ ਸਲਵਾਰਾਂ ਜਾਂ ਅੰਡਰ ਗਾਰਮੈਂਟਸ ਦੇ ਨਾਲ ਜੈਂਟਸ ਦੀ ਪੱਗ ਵਗੈਰਾ ਜਿਹੜੀ ਉਹ ਨਹੀਂ ਪਾਉਣੀ ਚਾਹੀਦੀ। ਮੈਨੂੰ ਨਹੀਂ ਪਤਾ ਬਾਕੀ ਘਰਾਂ ਵਿੱਚ ਇਹਨਾਂ ਚੀਜ਼ਾਂ ਨੂੰ ਮੰਨਦੇ ਆ ਜਾਂ ਨਹੀਂ, ਬਟ ਮੈਂ ਜੈਂਟਸ ਦੀ ਜਿਹੜੀ ਪੱਗ ਆ ਜਦੋਂ ਵੀ ਧੋਵਾਂ ਡੈਡੀ ਸਾਡੇ ਦੀ, ਤਾਂ ਮੈਂ ਉਹਦੇ ਨਾਲ ਅੰਡਰ ਗਾਰਮੈਂਟਸ ਜਾਂ ਸਲਵਾਰਾਂ ਲੇਡੀਜ਼ ਦੀਆਂ ਇੱਦਾਂ ਦੇ ਕੱਪੜੇ ਬਿਲਕੁਲ ਵੀ ਨਹੀਂ ਪਾਉਂਦੀ ਹੁੰਦੀ। ਜਾਂ ਸਭ ਤੋਂ ਪਹਿਲਾਂ ਜੇ ਵੱਡੀ ਪੱਗ ਆ ਅਤੇ ਦੂਜੀ ਆ ਨਾ ਜਿਹੜੀ ਛੋਟੀ ਬੰਨ੍ਹਦੇ ਹੁੰਦੇ ਆ ਘਰੇ ਸਾਫ ਆ, ਅਤੇ ਉਹ ਉਹ ਵਾਲੀ ਆ, ਇਹੋ ਜੇ ਵੱਡੀ ਪੱਗ ਹੋਵੇ ਉਹ ਮੈਂ ਪਹਿਲਾਂ ਇਕੱਲੀ ਉਹਨੂੰ ਕੀ ਕਹੀਦਾ ਧੋ ਲੈਂਦੀ ਹੁੰਦੀ ਹਾਂ, ਬਾਕੀ ਕੱਪੜੇ ਜਿਹੜੇ ਉਹ ਬਾਅਦ ਵਿੱਚ ਪਾਉਂਦੀ ਹੁੰਦੀ। ਅਤੇ ਇਹ ਜੀ ਬਾਅਦ ਵਿੱਚ ਮੈਂ ਸ਼ੁਰੂ ਕਰ ਦਿੱਤਾ ਉਹਨੂੰ ਕੀ ਕਹੀਦਾ ਝਾੜੂ ਲਾਉਣਾ। ਇਹ ਪੱਗੂ ਨੂੰ ਹੁਣ ਜ਼ਿਆਦਾ ਅੰਦਰ ਹੀ ਰੱਖੀਦਾ, ਕਿਉਂਕਿ ਪੱਗੂ ਦਾ ਟਾਈਮ ਵੀ ਲਾਗੇ ਆਉਣ ਵਾਲਾ ਹੀ ਆ ਬਸ।
ਬੜੀ ਫਿਕਰ ਜੀ ਇਹਦੀ, ਜਿੱਦਾਂ ਸਾਰੇ ਯੂਟਿਊਬਰ ਕਰਦੇ ਨਹੀਂ ਹੁੰਦੇ ਡਿਲੀਵਰੀ, ਉਹਨੂੰ ਕੀ ਕਹੀਦਾ, ਬੈਗ ਰੈਡੀ। ਪਗੀ ਦਾ ਵੀ ਡਿਲੀਵਰੀ ਬੈਗ ਰੈਡੀ ਕਰਨਾ ਹਜੇ ਅਸੀਂ। ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਲੋੜ ਪੈਂਦੀਆਂ ਉਦੋਂ, ਉਹ ਲਿਆ ਕੇ ਉਹਨੂੰ ਕੀ ਕਹੀਦਾ ਰੱਖਣੀਆਂ ਵਾ। ਅਤੇ ਇਹ ਜੀ ਨਾਲੋਂ ਨਾਲ ਮੈਂ ਉਹਨੂੰ ਕੀ ਕਹੀਦਾ ਸਫਾਈ ਕਰੀ ਜਾਂਦੀ ਸੀ, ਕੱਪੜਾ ਵੀ ਡਸਟਿੰਗ ਵਗੈਰਾ ਵੀ ਨਾਲੋਂ ਨਾਲ ਮੈਂ ਕਰੀ ਜਾਂਦੀ ਸੀ, ਕਿਉਂਕਿ ਅੱਜ ਕੱਪੜੇ ਬਹੁਤ ਜ਼ਿਆਦਾ ਵਾ ਧੋਣ ਵਾਲੇ, ਕਿਉਂਕਿ ਗਰਮੀਆਂ ਦੀਆਂ ਜੋ ਵੀ ਖੇਸੀਆਂ ਹੋ ਗਈਆਂ, ਪਤਲੇ ਜਿਹੜੇ ਕੰਬਲ ਉੱਪਰ ਲਈਦੇ ਸੀ ਉਹ ਹੋ ਗਏ ਆ, ਉਹ ਸਾਰੇ ਧੋ ਧੋ ਕੇ ਪਾ ਦੇਣੇ ਆ ਆਪਾਂ ਸੁੱਕਣੇ, ਤਾਂ ਕਰਕੇ ਕੱਪੜੇ ਜ਼ਿਆਦਾ ਸੀਗੇ। ਮੈਂ ਤਾਂ ਮਨਵੀਰ ਹਜੇ ਮੋਟਾ ਕੰਬਲ ਹੀ ਲੈਂਦੇ ਆ, ਮੰਮੀ ਡੈਡੀ ਤਾਂ ਰਜਾਈ ਜਿਹੜੀ ਉਹ ਯੂਜ਼ ਕਰਨ ਲੱਗ ਪਏ ਆ, ਪਰ ਅਸੀਂ ਨਹੀਂ ਹਜੇ ਕਰਦੇ। ਅਤੇ ਇਹ ਜੀ ਆਪਾਂ ਐਸੇ ਰੂਮ 'ਚ ਵੀ ਲਾ ਲਿਆ ਝਾੜੂ, ਅਤੇ ਹੁਣ ਲਾਵਾਂਗੇ ਆਪਾਂ ਇੱਧਰ ਝਾੜੂ ਲੋਬੀ ਵਿੱਚ। ਘਰ ਤਾਂ ਸਾਡਾ ਬਹੁਤ ਕਾਫੀ ਖੁੱਲ੍ਹਾ, ਬਸ ਇਹਦੀ ਰੈਨੋਵੇਸ਼ਨ ਹੋਣ ਵਾਲੀ ਆ, ਕਲਰ ਹੋਣ ਵਾਲਾ, ਅਤੇ ਬਸ ਕਲਰ ਹੀ ਹੋਣ ਵਾਲਾ। ਅਤੇ ਇੱਕ ਇਹ ਵਾਲੀ ਫਰਸ਼ ਵੀ ਸਾਡਾ ਇਰਾਦਾ ਚੇਂਜ ਕਰਵਾ ਦਈਏ, ਕਿਉਂਕਿ ਇਹਦੇ ਵਿੱਚ ਵੀ ਨਾ ਜਿੰਨਾ ਮਰਜ਼ੀ ਸਫਾਈ ਕਰੀ ਚਲੋ, ਵੈਸੇ ਤਾਂ ਮੈਂ ਸਾਫ਼ ਹੀ ਰੱਖਦੀ ਹਾਂ, ਬਟ ਟੁੱਟੀ ਹੋਈ ਆ ਵਿੱਚੋਂ। ਪਹਿਲਾਂ ਚਿਪਸ ਜੀ ਉਹਨੂੰ ਕੀ ਕਹੀਦਾ ਚੱਲਦੀ ਹੁੰਦੀ ਸੀ ਨਾ, ਉਹ ਆ ਇਹੋ ਟੁੱਟੀ ਹੋਈ ਆ ਇਹੋ। ਟੈਲਾਂ ਟੂਲਾਂ 'ਤੇ ਅਸੀਂ ਨਹੀਂ ਫਰਸ਼ 'ਤੇ ਲਵਾਉਣੀਆਂ, ਕਿਉਂਕਿ ਉਹਨਾਂ ਦਾ ਕੋਈ ਫਾਇਦਾ ਨਹੀਂ, ਜਦੋਂ ਗੰਦੀਆਂ ਹੁੰਦੀਆਂ ਤਾਂ ਉਹਨਾਂ ਦੀ ਆਪਾਂ ਰਗੜਾਈ ਵੀ ਨਹੀਂ ਕਰਵਾ ਸਕਦੇ। ਇਸ ਕਰਕੇ ਪੱਥਰ ਹੀ ਪਾਵਾਂਗੇ, ਤਾਂ ਕਿ ਜਦੋਂ ਵੀ ਲੱਗੇ ਵੀ ਇਹ ਸਾਫ਼ ਨਹੀਂ ਜਾਂ ਕਿੱਦਾਂ, ਬੰਦਾ ਰਗੜਾਈ ਜਿਹੜੀ ਉਹ ਕਰਵਾ ਲੈਂਦਾ ਅਤੇ ਫਿਰ ਉਹ ਸਾਫ਼ ਜਿਹੜਾ ਲੱਗਣ ਲੱਗ ਪੈਂਦਾ। ਟੈਲਾਂ ਤਾਂ ਫਿਰ ਨਵੀਆਂ ਹੀ ਲਵਾਉਣੀਆਂ ਪੈਂਦੀਆਂ। ਮਨਵੀਰ ਨੇ ਵੀ ਰੋਟੀ ਖਾ ਲਈ ਸੀ ਅਤੇ ਉਹਦੇ ਭਾਂਡੇ ਮੈਂ ਚੱਕ ਦਿੱਤੇ ਸੀ। ਅਤੇ ਹੁਣ ਆਪਾਂ ਸੋਫੇ ਥੱਲੋਂ ਕੱਢ ਲਾਂਗੇ ਸਾਰਾ। ਸੋਫੇ ਬੈੱਡਾਂ ਥੱਲਿਓਂ ਤਕਰੀਬਨ ਰੋਜ਼ ਹੀ ਮੈਂ ਝਾੜੂ ਮਾਰਦੀ ਹਾਂ, ਇੱਦਾਂ ਨਹੀਂ ਵੀ ਨਹੀਂ। ਇਸ ਲਈ ਮੈਂ ਕਿਸੇ ਹੈਲਪਰ ਨੂੰ ਜੇ ਸੱਦਾਂ ਨਾ ਸਫਾਈ ਵਾਸਤੇ, ਮੈਨੂੰ ਉਹਦੀ ਸਫਾਈ ਕੀਤੀ ਬਿਲਕੁਲ ਪਸੰਦ ਨਹੀਂ ਆਉਂਦੀ। ਮਜਬੂਰੀ 'ਚ ਕਈ ਵਾਰੀ ਮੈਨੂੰ ਕਰਾਉਣੀ ਪੈਂਦੀ, ਮਤਲਬ ਕਿ ਜਿੱਦਾਂ ਇੱਕ ਅੱਧਾ ਦਿਨ ਕਿਤੇ ਬੰਦਾ ਸੱਦ ਲਵੇ, ਪਰ ਮੈਨੂੰ ਪਸੰਦ ਨਹੀਂ ਆਉਂਦੀ, ਕਿਉਂਕਿ ਮੈਂ ਤਾਂ ਝਾੜੂ ਵੀ ਆ ਤਾਂ ਵੀਡੀਓ ਫੋਰਵਰਡ ਚਲਾਈ ਆ, ਅਤੇ ਉੱਦਾਂ ਤਾਂ ਮੈਂ ਝਾੜੂ ਬਹੁਤ ਘੁੱਟ ਘੁੱਟ ਕੇ ਜਿਹਨੂੰ ਕਹਿ ਦੋ ਇੱਦਾਂ ਲਾਉਂਦੀ ਹੁੰਦੀ ਝਾੜੂ। ਕਾਹਲੀ ਕਾਹਲੀ ਨਹੀਂ ਮੈਂ ਕੋਈ ਵੀ ਇੱਦਾਂ ਝਾੜੂ ਲਾਉਂਦੀ ਵੀ ਫਾਹਾ ਜਿਹਾ ਵੱਢ ਦੋ, ਨਹੀਂ। ਅਤੇ ਜੀ ਡੈਡੀ ਦੇ ਕੱਪੜੇ ਗਏ ਸੀ ਧੋਤੇ, ਉਹ ਕੱਢ ਕੇ ਮੈਂ ਦੂਜੀ ਬਾਸਕਟ 'ਚ ਪਾ ਦਿੱਤੇ ਆ। ਅਤੇ ਹੁਣ ਮੈਂ ਪਾ ਦਿੱਤੀਆਂ ਇਕੱਲੀਆਂ ਚਾਦਰਾਂ ਅਤੇ ਮਨਵੀਰ ਦੇ ਕੱਪੜੇ। ਇਸ ਤੋਂ ਬਾਅਦ ਵਿੱਚ ਜਿਹੜੇ ਮੈਂ ਪਾਉਂਗੀ ਆਪਣੇ ਅਤੇ ਮੰਮੀ ਦੇ ਜਿੰਨੇ ਵੀ ਕੱਪੜੇ ਆ, ਉਹ ਸਾਰੇ ਲਾਸਟ ਵਿੱਚ ਧੋਣ ਵਾਸਤੇ। ਇਹ ਮੰਮੀ ਦੀ ਰਜਾਈ ਜੀ, ਇਹ ਮੈਂ ਚੱਕ ਕੇ ਰੱਖ ਦਿੱਤੀ ਬੈੱਡ 'ਚ। ਮੰਮੀ ਦਾ ਮੰਜਾ ਹੁਣ ਡੈਡੀ ਵਾਲੇ ਕਮਰੇ 'ਚ ਹੀ ਡਾਹ ਦਈਦਾ, ਕਿਉਂਕਿ ਠੰਡ ਜਿਹੜੀ ਉਹ ਜ਼ਿਆਦਾ ਹੋ ਗਈ ਆ। ਅਤੇ ਇਹ ਜੀ ਬਾਪੂ ਦਾ ਬੈੱਡ, ਇਹ ਵੀ ਮੈਂ ਝਾੜ ਕੇ ਵਿਛਾ ਦਿੱਤਾ। ਅਤੇ ਇਹ ਡੈਡੀ ਸਾਡੇ ਉਹਨੂੰ ਕੀ ਕਹੀਦਾ ਸਿਰਹਾਣੇ ਦੇ ਉੱਤੇ ਕੱਪੜਾ ਵਿਛਾ ਕੇ ਰੱਖਦੇ, ਕਿਉਂਕਿ ਉਹਨਾਂ ਦੇ ਸਿਰ ਨੂੰ ਤੇਲ ਲੱਗਾ ਹੁੰਦਾ। ਉਹਨਾਂ ਨੂੰ ਹੁੰਦਾ ਕੱਪੜਾ ਤੇ ਧੋਤਾ ਜਾਊਗਾ, ਅਤੇ ਪਰ ਸਿਰਹਾਣਾ ਜਿਹੜਾ ਉਹ 'ਚੋਂ ਸਮੈਲ ਆਉਣ ਲੱਗ ਪੈਂਦੀ ਆ। ਅਤੇ ਇਹ ਚੱਕ ਦਿੱਤਾ ਜੀ ਆਪਾਂ ਬੇਬੇ ਦਾ ਮੰਜਾ।
ਮੰਜਾ ਆਪਾਂ ਕਰਾਂ ਕਰ ਦਾਂਗੇ ਫਰੰਟ ਵਾਲੇ ਕਮਰੇ ਦੇ ਵਿੱਚ ਇੱਧਰ। ਤਾਂ ਹੁਣ ਲਾ ਲਾਂਗੇ ਜੀ ਬਾਪੂ ਵਾਲੇ ਕਮਰੇ ਦੇ ਵਿੱਚ ਝਾੜੂ। ਅੱਜ ਤਾਂ ਕੰਮ ਇੰਨਾ ਸੀ ਨਾ, ਅਤੇ ਮਤਲਬ ਇੱਦਾਂ ਲੱਗੇ ਮੈਨੂੰ ਜਿੱਦਾਂ ਕੰਮ ਖਤਮ ਹੀ ਨਹੀਂ ਹੋਣਾ, ਕਿਉਂਕਿ ਥੋੜ੍ਹਾ ਮਨਵੀ ਮਤਲਬ ਸਰਦ ਗਰਮੀਆਂ 'ਚ ਤਾਂ ਮੈਂ ਇਸ ਤੋਂ ਵੀ ਪਹਿਲਾਂ ਲੱਗ ਜਾਂਦੀ ਹਾਂ ਕੰਮ ਕਰਨ, ਪਰ ਸਰ ਸਰਦੀਆਂ ਵਿੱਚ ਬਦੋ ਬਦੀ ਉਹਨੂੰ ਕੀ ਕਹੀਦਾ, ਸਾਢੇ ਸੱਤ ਵੱਜ ਹੀ ਜਾਂਦੇ ਕੰਮ ਸ਼ੁਰੂ ਕਰਦਿਆਂ ਕਰਦਿਆਂ। ਅਤੇ ਗਰਮੀਆਂ ਵਿੱਚ ਤਾਂ ਕਈ ਵਾਰੀ ਅੱਠ ਵਜੇ, ਸਾਢੇ ਅੱਠ ਵਜੇ ਮੈਂ ਬਿਲਕੁਲ ਝਾੜੂ ਪੋਚਾ ਲਾ ਲੈਂਦੀ ਹੁੰਦੀ ਹਾਂ। ਸਿਆਲਾਂ 'ਚ ਥੋੜ੍ਹਾ ਲੇਟ ਹੋ ਜਾਈਦਾ। ਅਤੇ ਇੱਕ ਮੈਂ ਉਹਨੂੰ ਕੀ ਕਹੀਦਾ, ਜਿੱਦਾਂ ਵੱਡਾ ਪਤੀਲਾ ਪਾਣੀ ਦਾ ਰੱਖ ਦਿੰਦੀ ਹਾਂ, ਇਹਦਾ ਇਹ ਵੀ ਫਾਇਦਾ ਹੁੰਦਾ ਵੀ ਜਿਹੜਾ ਮੈਂ ਪੋਚਾ ਵੀ ਹੈ ਨਾ ਸਿਆਲਾਂ 'ਚ, ਉਹ ਠੰਡੇ ਪਾਣੀ ਨਾਲ ਨਹੀਂ ਲਾਉਂਦੀ, ਮੈਂ ਗਰਮ ਪਾਣੀ ਨਾਲ ਲਾਉਂਦੀ ਹਾਂ। ਫਰਸ਼ ਵੀ ਬਿਲਕੁਲ ਸਾਫ਼ ਹੋ ਜਾਂਦੀ ਆ ਅਤੇ ਗਰਮ ਪਾਣੀ ਨਾਲ ਜਦੋਂ ਪੋਚਾ ਲਾਇਆ ਹੁੰਦਾ ਤਾਂ ਪੋਚਾ ਸੁੱਕ ਵੀ ਜਲਦੀ ਜਾਂਦਾ। ਜਾਂ ਠੰਡੇ ਪਾਣੀ ਨਾਲ ਨਾ ਲਾਈਦਾ, ਉਹ ਸੁੱਕਦਾ ਨਹੀਂ। ਮੈਂ ਪੱਖਾ ਚਲਾ ਦਿੰਦੀ ਹੁੰਦੀ ਹਾਂ ਅਤੇ ਲਾ ਕੇ ਅਤੇ ਬੜਾ ਸੋਹਣਾ ਪੋਚਾ ਜਿਹੜਾ ਉਹ ਸੁੱਕ ਜਾਂਦਾ। ਇਹ ਜੀ ਆ ਗਏ ਆਪਾਂ ਬਰਾਂਡੇ 'ਚ ਝਾੜੂ ਲਾਉਂਦੇ। ਮੰਮੀ ਹਜੇ ਰੋਟੀ ਲਾਉਣ ਡਈ ਆ, ਇਸ ਕਰਕੇ ਕਿਚਨ ਦੀ ਸਫਾਈ ਅਸੀਂ ਕਰਦੇ ਹੁੰਦੇ ਹਾਂ ਲਾਸਟ ਵਿੱਚ, ਸੈਲਫ ਵਗੈਰਾ ਸਾਰਾ ਕੁਛ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਲਾਉਂਦੇ ਹੁੰਦੇ ਹਾਂ ਝਾੜੂ ਅਤੇ ਪੋਚਾ। ਇਹ ਜੀ ਆਪਾਂ ਫਰਿੱਜ ਦੀ ਕਰ ਦਈਏ ਡਸਟਿੰਗ। ਫਰਿੱਜ ਦੀ ਡਸਟਿੰਗ ਕਰ ਕੁਰ ਕੇ ਤਾਂ ਫਿਰ ਮੈਂ ਜਾਊਂਗੀ ਇੱਧਰਲੇ ਵਿਹੜੇ ਵਿੱਚ, ਮੈਂ ਬਾਅਦ ਵਿੱਚ ਝਾੜੂ ਲਾਊਂਗੀ। ਪਹਿਲਾਂ ਮੈਂ ਫਰੰਟ ਵਾਲਾ ਜਿਹੜਾ ਵਿਹੜਾ ਵਾ, ਮਨਵੀਰ ਚਲੇ ਗਿਆ ਵਾ ਯੂਨੀਵਰਸਿਟੀ ਅਤੇ ਉਹਦਾ ਮੈਸੇਜ ਵੀ ਆ ਗਿਆ ਸੀ ਵੀ ਉਹ ਪਹੁੰਚ ਗਿਆ ਵਾ, ਅਤੇ ਹੁਣ ਮੈਂ ਉੱਧਰਲੇ ਵਿਹੜੇ ਵਿੱਚ ਝਾੜੂ ਲਾਉ। ਇਸ ਲਈ ਮੈਂ ਮਨਵੀਰ ਦੇ ਨਾ ਯੂਨੀਵਰਸਿਟੀ ਜਾਣ ਤੋਂ ਪਹਿਲਾਂ ਹੀ ਝਾੜੂ ਲਾਉਣਾ ਸ਼ੁਰੂ ਕਰ ਦਿੰਦੀ ਹੁੰਦੀ, ਕਿਉਂਕਿ ਕਹਿੰਦੇ ਜਦੋਂ ਕੋਈ ਘਰੋਂ ਜਾਵੇ ਤਾਂ ਇੱਕਦਮ ਝਾੜੂ ਜਿਹੜਾ ਉਹ ਨਹੀਂ ਲਾਈਦਾ, ਜਾਂ ਤਾਂ ਪਹਿਲਾਂ ਹੀ ਸ਼ੁਰੂ ਕਰ ਲਓ, ਜੇ ਨਹੀਂ ਕੀਤਾ ਤਾਂ ਅਗਲੇ ਗਏ 'ਤੇ ਕੁਛ ਟਾਈਮ ਵੇਟ ਕਰੋ ਤਾਂ ਫਿਰ ਝਾੜੂ ਲਾਉਣਾ ਜਿਹੜਾ ਉਹ ਸ਼ੁਰੂ ਕਰੋ। ਇਸ ਕਰਕੇ ਮੈਂ ਨਹੀਂ ਲਾਉਂਦੀ ਹੁੰਦੀ ਉਹਦੇ ਗਏ 'ਤੇ, ਪਹਿਲਾਂ ਹੀ ਸ਼ੁਰੂ ਕਰ ਲੈਂਦੀ ਹੁੰਦੀ, ਜਾਂ ਅਤੇ ਜੇ ਨਾ ਸ਼ੁਰੂ ਹੋਇਆ ਹੋਵੇ ਤਾਂ ਫਿਰ ਮੈਂ ਲਾਉਂਦੀ ਨਹੀਂ ਹੁੰਦੀ ਜਦ ਤੱਕ ਉਹ ਪਹੁੰਚਦਾ ਨਹੀਂ। ਲਓ ਜੀ, ਇੱਧਰੋਂ ਪਹਿਲਾਂ ਮੈਂ ਇੱਧਰੋਂ ਸਾਫ਼ ਕਰ ਲਾਂ ਅਤੇ ਹੁਣ ਮੈਂ ਇੱਥੇ ਲਾ ਦੂੰਗੀ ਸਕੂਟਰੀ। ਸਕੂਟਰੀ ਇੱਧਰ ਕਰਕੇ, ਕਿਉਂਕਿ ਡੈਡੀ ਨੇ ਉੱਥੇ ਮੰਜਾ ਡਾਹੁਣਾ ਹੁੰਦਾ, ਅਤੇ ਸਕੂਟਰੀ ਮੈਂ ਇੱਥੇ ਲਾ ਦਿੱਤੀ। ਸਕੂਟਰੀ ਮੈਂ ਚਲਾਉਣੀ ਫਿਰ ਸ਼ੁਰੂ ਕਰਨੀ ਆ। ਮੈਨੂੰ ਇੰਨੀ ਜੱਕ ਜਿਹੀ ਹੋ ਗਈ ਜਦ ਦੀ ਮੈਂ ਬਿਮਾਰ ਹੋਈ, ਮੈਂ ਨਰਵਸ ਹੋ ਜਾਂਦੀ ਚਲਾਉਂਦੀ ਸਕੂਟਰੀ, ਬਟ ਮੈਂ ਫਿਰ ਉਹਨੂੰ ਕੀ ਕਹੀਦਾ, ਦੁਬਾਰਾ ਚਲਾਉਣੀ ਸ਼ੁਰੂ ਕਰਨੀ ਆ ਸਕੂਟਰੀ। ਇਹ ਜੀ ਆਪਾਂ ਲਾ ਲਾਂਗੇ ਚੰਗੀ ਤਰ੍ਹਾਂ ਝਾੜੂ ਐਸੇ ਵਿਹੜੇ 'ਚ। ਇੱਦਾਂ ਤਾਂ ਫਾਸਟ ਮੋਡ 'ਤੇ ਲਾ ਕੇ ਤਾਂ ਇੱਦਾਂ ਲੱਗਦਾ ਜਿੱਦਾਂ ਮਿੰਟੋ ਮਿੰਟ ਹੀ ਮੈਂ ਕੰਮ ਕਰ ਲਿਆ ਹੁੰਦਾ, ਪਰ ਜਦੋਂ ਕਰਨ ਲੱਗੀ ਉਦੋਂ ਪਤਾ ਲੱਗਦਾ ਕਿੰਨਾ ਟਾਈਮ ਲੱਗਦਾ। ਅਤੇ ਮੇਰੇ ਘਰ ਵਿੱਚ ਸਭ ਤੋਂ ਜ਼ਿਆਦਾ ਮੈਨੂੰ ਗਾਲਾਂ ਐਸੀ ਗੱਲ ਦੀਆਂ ਪੈਂਦੀਆਂ ਹੁੰਦੀਆਂ, ਖਾਸ ਕਰ ਮੇਰੇ ਹਸਬੈਂਡ ਕੋਲੋਂ। ਗਾਲਾਂ ਤਾਂ ਨਹੀਂ ਕੱਢਦੇ ਹੁੰਦੇ, ਜਸਟ ਗੁੱਸੇ ਹੁੰਦੇ ਹੁੰਦੇ ਵੀ ਰਜਵੰਤ, ਸਿਆਲਾਂ ਵਿੱਚ ਰੋਜ਼ ਪੋਚਾ ਨਾ ਲਾਇਆ ਕਰ, ਚੈਨ ਰੱਖਿਆ ਕਰ, ਇਕੱਲਾ ਝਾੜੂ ਲਾ ਲਿਆ ਕਰ, ਇੱਕ ਦਿਨ ਛੱਡ ਕੇ ਪੋਚਾ ਲਾਇਆ ਕਰ। ਪਰ ਮੈਨੂੰ ਚੈਨ ਹੀ ਨਹੀਂ ਆਉਂਦੀ। ਮੈਂ ਤਾਂ ਇੱਕ ਦਿਨ ਵੀ ਪੋਚਾ ਨਾ ਲਾਵਾਂ, ਮੈਨੂੰ ਇੱਦਾਂ ਲੱਗੂ ਮੇਰਾ ਘਰ ਬਹੁਤ ਗੰਦਾ ਅਤੇ ਬਹੁਤ ਹੀ ਮਤਲਬ ਗੰਦਾ ਮੈਨੂੰ ਲੱਗਣ ਲੱਗ ਪੈਂਦਾ ਸਾਰਾ ਕੁਛ। ਇਸ ਕਰਕੇ ਮੈਂ ਚਾਹੇ ਸਿਆਲ ਧੁੰਦ ਪੈਂਦੀ ਹੋਵੇ, ਕੁਛ ਵੀ ਹੈ, ਮੈਂ ਪੋਚਾ ਰੋਜ਼ ਤਕਰੀਬਨ ਲਾਉਂਦੀ ਹਾਂ।
ਇਹ ਜੀ ਆਪਾਂ ਇੱਧਰਲੇ ਵਿਹੜੇ ਲਈ ਡਸਟਬਿਨ ਅੱਡ ਰੱਖਿਆ ਹੁੰਦਾ, ਕਿਉਂਕਿ ਇੱਧਰ ਕੋਈ ਉਹ ਨਹੀਂ ਹੁੰਦਾ, ਖਲਾਰਾ ਪੱਤੇ ਪੁੱਤੇ ਹੁੰਦੇ ਆ। ਇਹ ਜੀ ਮੈਂ ਮੋਟਰ ਚਲਾਤੀ ਸੀ ਨਾਲ ਟੂਟੀ, ਅਤੇ ਹੁਣ ਮੈਂ ਨਾਲ ਹੀ ਉਹਨੂੰ ਕੀ ਕਹੀਦਾ ਆਪਣੇ ਬੂਟਿਆਂ ਨੂੰ ਪਾ ਲੂੰਗੀ ਪਾਣੀ। ਚਿੜੀਆਂ ਦਾ ਪਿੰਜਰਾ ਮੈਂ ਪਹਿਲਾਂ ਹੀ ਸਾਫ਼ ਕਰਕੇ ਖੁਰਾਕ ਪਾ ਕੇ ਇੱਥੇ ਬੂਟਿਆਂ ਦੇ ਵਿੱਚ ਟੰਗ ਦਿੱਤਾ। ਇੱਥੇ ਬਹੁਤ ਖੁਸ਼ ਰਹਿੰਦੀਆਂ ਚਿੜੀਆਂ, ਇਸ ਕਰਕੇ ਇੱਥੇ ਟੰਗ ਦਈਦਾ। ਅਤੇ ਠੰਡ ਤਾਂ ਸ਼ੁਰੂ ਹੋ ਗਈ, ਅੱਜ ਸੀਗੀ ਮੱਠੀ ਮੱਠੀ ਜਿਹੀ ਠੰਡ, ਇਸ ਕਰਕੇ ਮੈਂ ਮੋਟੇ ਕੱਪੜੇ ਪਾ ਲਏ। ਵਿੱਚੇ ਮੇਰੇ ਬ੍ਰਦਰ ਦੀ ਮੈਰਿਜ ਆ, ਚਾਚਾ ਜੀ ਦਾ ਲੜਕੇ ਦੀ, ਮੈਂ ਕਿਹਾ ਹੋਰ ਨਾ ਸਿਹਤ ਖਰਾਬ ਹੋ ਜਾਵੇ ਤਾਂ ਫਿਰ ਬਹੁਤ ਮੈਨੂੰ ਔਖਾ ਹੁੰਦਾ। ਅਤੇ ਇਹ ਜੀ ਆਪਾਂ ਜਿਹੜਾ ਸਾਗ ਬਣਾਇਆ ਸੀ ਅਤੇ ਉਹ ਵਾਲਾ ਕੁੱਕਰ ਜਿਹੜਾ ਬਿਲਕੁਲ ਕਾਲਾ ਪੀਲਾ ਹੋਇਆ ਪਿਆ ਸੀ, ਹੁਣ ਮੈਂ ਸਾਰੇ ਝਾੜੂ ਲਾ ਲਿਆ, ਵਿਹੜਾ ਵੀ ਜਿਹੜਾ ਇੱਧਰਲਾ ਵੀ ਮੈਂ ਚੰਗੀ ਤਰ੍ਹਾਂ ਸੁੰਬਰ ਲਿਆ ਸੀ। ਪਾਣੀ ਆਪਾਂ ਗਰਮ ਰੱਖ ਦਿੱਤਾ ਅਤੇ ਹੁਣ ਮੈਂ ਕੁੱਕਰ ਨੂੰ ਚੰਗੀ ਤਰ੍ਹਾਂ ਜਿਹੜਾ ਉਹ ਮਾਂਜੂੰਗੀ। ਸਾਗ ਬਣਾਈਦਾ ਤਾਂ ਹੈ ਚੁੱਲ੍ਹੇ 'ਤੇ, ਚਾਹੇ ਕੁੱਕਰ 'ਚ ਬਣਾਓ ਚਾਹੇ ਪਤੀਲੇ 'ਚ। ਇਹ ਤਾਂ ਕੁੱਕਰ ਚਲੋ ਅਸੀਂ ਇਹ 'ਚ ਤਾਂ ਬਣਾਈਦਾ ਕਿਉਂਕਿ ਕੁੱਕਰ ਸਾਡੇ ਦੀ ਸੀਟੀ ਨਹੀਂ ਵੱਜਦੀ, ਇਹ ਖਰਾਬ ਆ, ਤਾਂ ਅਸੀਂ ਪਤੀਲੇ ਦਾ ਹੀ ਕੰਮ ਲਈਦਾ। ਇੱਦਾਂ ਚੁੱਲ੍ਹੇ 'ਤੇ ਰੱਖ ਦਈਦਾ ਅਤੇ ਇਹ 'ਚ ਚੀਜ਼ ਵਗੈਰਾ ਜਿਹੜੀ ਇੱਦਾਂ ਬਣਾ ਲਈਦੀ ਆ। ਅਤੇ ਇਹ ਦੇਖੋ ਜੀ, ਮਤਲਬ ਕਿ ਇਹ ਮਾਂਜਿਆ ਅਤੇ ਬਾਅਦ ਵਿੱਚ ਮੈਂ ਆਪਣੇ ਹੱਥ ਦੇਖੇ ਆ ਅਗਲੇ ਦਿਨ। ਸਿਆਲਾਂ ਦੇ ਵਿੱਚ ਇੱਦਾਂ ਮੇਰੇ ਨਾਲ ਹੁੰਦੀ ਆ, ਗਰਮੀਆਂ 'ਚ ਤਾਂ ਚਲੋ ਨਹੀਂ ਪ੍ਰੋਬਲਮ। ਜਦੋਂ ਇੱਦਾਂ ਮੈਂ ਬਹੁਤ ਇੱਦਾਂ ਭਾਂਡਾ ਮਾਂਜਾ ਸਵਾਹ ਵਗੈਰਾ ਨਾ ਕਾਸੇ ਨਾਲ, ਮੇਰੇ ਜਿਹੜੀਆਂ ਛਿਲਤਾਂ ਫੁੱਟ ਹੁੰਦੀਆਂ, ਜਿਹੜੀਆਂ ਨਹੁੰਆਂ ਦੇ ਉੱਤੇ ਇੱਦਾਂ ਛਿਲਤਾਂ ਜਿਹੀਆਂ ਫੁੱਟਦੀਆਂ ਹੁੰਦੀਆਂ ਨਾ, ਉਹ ਫੁੱਟ ਹੁੰਦੀਆਂ ਅਤੇ ਮੇਰੇ ਹੋ ਹੀ ਗਏ ਹੱਥ ਇੱਦਾਂ ਹੁਣ। ਅਤੇ ਚਲੋ ਕੋਈ ਨਾ, ਕੰਮ ਵੀ ਜ਼ਰੂਰੀ ਆ। ਅਤੇ ਇਹ ਜੀ ਮੈਂ ਚੰਗੀ ਤਰ੍ਹਾਂ ਪਹਿਲਾਂ ਸਰਫ ਨਾਲ ਰਗੜਿਆ ਇਹਨੂੰ, ਸਾਬਣ ਨਾਲ, ਭਾਂਡੇ ਮਾਂਜਣ ਵਾਲੇ ਨਾਲ, ਅਤੇ ਬਾਅਦ ਵਿੱਚ ਮੈਂ ਚੁੱਲ੍ਹੇ 'ਚੋਂ ਲਾਉਂਗੀ ਥੋੜ੍ਹੀ ਜਿਹੀ ਗਰਮ ਸਵਾਹ, ਅਤੇ ਗਰਮ ਸਵਾਹ ਦੇ ਨਾਲ ਫਿਰ ਇਹਨੂੰ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਮਾਂਜੂੰਗੀ। ਅਤੇ ਇੱਦਾਂ ਦੇ ਕੰਮਾਂ 'ਤੇ ਵੀ ਮੈਂ ਇੱਦਾਂ ਨਹੀਂ ਡਿਪੈਂਡ ਰਹਿੰਦੀ ਹੁੰਦੀ ਜਾਂ ਮੰਮੀ ਮਾਂਜੇ ਗੰਦਾ ਭਾਂਡਾ ਬਹੁਤ ਆ ਉਹ, ਮੈਂ ਆਪ ਹੀ ਤਕਰੀਬਨ ਇੱਦਾਂ ਦਾ ਮਾਂਜ ਲੈਂਦੀ ਹੁੰਦੀ ਹਾਂ। ਅਤੇ ਹੁਣ ਜੀ ਆਪਾਂ ਥੋੜ੍ਹੀ ਜਿਹੀ ਲਿਆਉਂਦੇ ਹਾਂ ਸਵਾਹ, ਇਹ ਸਵਾਹ ਲੈ ਆਉਂਦੀ ਮੈਂ। ਮੈਂ ਮਸ਼ੀਨ ਚਲਾਉਣ ਚਲੇ ਗਈ ਸੀ, ਮਸ਼ੀਨ ਨੂੰ ਗੇੜਾ ਆ ਗਿਆ ਸੀ ਅਤੇ ਮਸ਼ੀਨ ਬੰਦ ਹੋ ਗਈ ਸੀ ਅਤੇ ਉਹ ਮੈਂ ਚਲਾਉਣ ਚਲੇ ਗਈ ਸੀ। ਅਤੇ ਹੁਣ ਆਪਾਂ ਮਾਂਜਾਂਗੇ ਇਹਨੂੰ ਦੂਜੀ ਵਾਰੀ ਸਵਾਹ ਦੇ ਨਾਲ। ਅਤੇ ਸਵਾਹ ਦੇ ਨਾਲ ਤਾਂ ਉਹਦਾ ਭਾਂਡਾ ਜਿਹੜਾ ਬਹੁਤ ਚਿੱਟਾ ਨਿਕਲ ਆਉਂਦਾ ਅਤੇ ਬਹੁਤ ਹੀ ਸਾਫ਼ ਹੋ ਜਾਂਦਾ। ਸਿਆਲਾਂ ਵਿੱਚ ਤਾਂ ਤਕਰੀਬਨ ਚੱਲਦਾ ਹੀ ਰਹਿੰਦਾ ਇਹੋ ਚੁੱਲ੍ਹਾ, ਬਾ ਬਾਲੀ ਰੱਖੀਦਾ ਤਕਰੀਬਨ, ਮੈਂ ਬਾਲੀ ਰੱਖਦੀ ਹੁੰਦੀ ਹਾਂ ਕਿਉਂਕਿ ਬਗੀ ਵੀ ਚੁੱਲ੍ਹੇ ਮੂਹਰੇ ਬਹਿ ਜਾਂਦੀ ਹੁੰਦੀ ਜਦੋਂ ਜ਼ਿਆਦਾ ਠੰਡ ਹੁੰਦੀ ਆ। ਮੈਂ ਵੀ ਫਿਰ ਉਹਦੇ ਲਾਗੇ ਹੀ ਉੱਥੇ ਬੈਠੀ ਹੁੰਦੀ ਹਾਂ। ਮਤਲਬ ਜਿਹਦਾ ਜੀਅ ਕਰਦਾ ਚੁੱਲ੍ਹੇ ਮੂਹਰੇ ਬਹਿ ਜਾਈਦਾ, ਨਾਲੇ ਗੱਲਾਂ ਕਰਦੇ ਰਹੀਦਾ, ਨਾਲੇ ਸਬਜ਼ੀ ਸੁਬਜ਼ੀ ਬਣਾ ਲਈਦੀ ਆ, ਬੈਠੇ ਬੈਠੇ ਸਬਜ਼ੀ ਕੱਟ ਵੀ ਲਈਦੀ ਆ, ਇੱਦਾਂ ਦੇ ਸਾਰੇ ਕੰਮ ਕਰ ਲਈਦੇ ਆ। ਅਤੇ ਲਓ ਜੀ, ਅਤੇ ਫਿਰ ਇਸ ਕਰਕੇ ਸਵਾਹ ਹੁੰਦੀ ਆ, ਅਤੇ ਫਿਰ ਮੈਂ ਇੱਦਾਂ ਦਾ ਕੋਈ ਵੀ ਭਾਂਡਾ ਹੋਵੇ ਉਹਨੂੰ ਸਵਾਹ ਨਾਲ ਚੰਗੀ ਤਰ੍ਹਾਂ ਮਾਂਜਦੀ ਹੁੰਦੀ। ਅਤੇ ਦੇਖ ਲਓ ਜੀ, ਕੁੱਕਰ ਦਿੱਤਾ ਆਪਾਂ ਚੰਗੀ ਤਰ੍ਹਾਂ ਚਮਕਾ। ਹਜੇ ਵੀ ਮੈਨੂੰ ਚੈਨ ਨਹੀਂ ਆਈ, ਮੈਂ ਵਿੱਚੋਂ ਇੱਕ ਵਾਰੀ ਫਿਰ ਮਾਂਜਿਆ, ਕਿਉਂਕਿ ਸਾਗ ਜਿਹੜਾ ਹੁੰਦਾ ਇਹ ਜੰਮ ਜਿਹਾ ਜਾਂਦਾ ਨਾ, ਸੁੱਕ ਜਿਹਾ ਜਾਂਦਾ, ਭਾਵੇਂ ਭਿੰਨਤਾ ਵੀ, ਤਾਂ ਫਿਰ ਵੀ ਇਹ ਲਾਹੁਣ 'ਚ ਥੋੜ੍ਹੀ ਜਿਹੀ ਮੁਸ਼ਕਲ ਜਿਹੜੀ ਉਹ ਹੁੰਦੀ ਹੈ।
ਇਹ ਕੁੱਕਰ ਜਿਹਾ ਆਪਾਂ ਐਨ ਚਿੱਟਾ ਕੱਢ ਦਿੱਤਾ ਅਤੇ ਹੁਣ ਸੀਟੀ ਸੂਟੀ ਸਭ ਕੁਛ ਲਾ ਕੇ ਅੱਡ ਹੀ ਮੈਂ ਧੋਨੀ ਹੁੰਦੀ ਹਾਂ। ਇਹਨੂੰ ਜੀ ਹੁਣ ਆਪਾਂ ਚੰਗੀ ਤਰ੍ਹਾਂ ਧੋ ਸਵਾਰ ਕੇ ਰੱਖ ਦਾਂਗੇ ਧੁੱਪੇ। ਜਦੋਂ ਇਹ ਸੁੱਕ ਜੂਗਾ, ਫਿਰ ਆਪਾਂ ਇਹਨੂੰ ਬੰਦ ਕਰਕੇ ਰੱਖਾਂਗੇ ਅੰਦਰ। ਗਿੱਲਾ ਭਾਂਡਾ ਨਹੀਂ ਮੈਂ ਰੱਖਦੀ ਹੁੰਦੀ ਕਦੀ ਵੀ ਇੱਦਾਂ ਬੰਦ ਕਰਕੇ। ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪੇ ਸੁਕਾਉਂਦੀ ਹੁੰਦੀ ਹਾਂ, ਫਿਰ ਰੱਖਦੀ ਹੁੰਦੀ ਹਾਂ। ਅਤੇ ਹੁਣ ਜੀ ਆਪਾਂ ਇੱਥੋਂ ਵੀ ਚੰਗੀ ਤਰ੍ਹਾਂ ਝਾੜੂ ਨਾਲ ਕਰ ਦਾਂਗੇ ਸਫਾਈ। ਅਤੇ ਇਹ ਮੇਰਾ ਟਰੈਕ ਸੂਟ ਬਹੁਤ ਫੇਵਰਟ ਸੀਗਾ, ਬਟ ਇਹਦੀ ਜਿਹੜੀ ਇਹ ਉੱਪਰਲੀ ਜੈਕਟ ਜਿਹੀ ਆ, ਇਹਦੀ ਜਿੱਪ ਜਿਹੜੀ ਉਹ ਖਰਾਬ ਹੋ ਗਈ। ਤਾਂ ਹੁਣ ਦੇਖਦੀ ਹਾਂ ਸਿਆਲਾਂ ਸਿਆਲਾਂ ਵਿੱਚ ਮੇਰੇ ਕੋਲ ਇੱਦਾਂ ਦਾ ਹੀ ਕੱਪੜਾ ਜ਼ਿਆਦਾ ਪੈਂਦਾ, ਕਿਉਂਕਿ ਮੇਰੀ ਹੈਲਥ ਪ੍ਰੋਬਲਮਸ ਕਰਕੇ ਤਾਂ ਸੂਟ ਵਗੈਰਾ 'ਚ ਮੈਨੂੰ ਠੰਡ ਨਹੀਂ ਰੁਕਦੀ। ਇਸ ਵਾਰ ਤਾਂ ਚਲੋ ਫਿਰ ਵੀ ਬਹੁਤ ਆਰਾਮ ਆ ਮੈਨੂੰ, ਪਰ ਮੇਰੀ ਬਾਡੀ ਜਿਹੜੀ ਉਹ ਬਹੁਤ ਵੀਕ ਹੋ ਗਈ ਸੀ ਬਿਮਾਰੀਆਂ ਕਰਕੇ। ਇਸ ਕਰਕੇ ਬਹੁਤ ਮੋਟੇ ਮੋਟੇ ਕੱਪੜੇ ਸਿਆਲਾਂ 'ਚ ਮੈਂ ਪਾ ਕੇ ਰੱਖਦੀ ਹੁੰਦੀ ਹਾਂ, ਕਿਉਂਕਿ ਕੰਮ ਕਰਨਾ ਵੀ ਜ਼ਰੂਰੀ ਆ। ਸਿਹਤ ਖਰਾਬ ਹੋ ਗਈ ਅਤੇ ਕੰਮ ਪਤਾ ਹੀ ਆ ਕਿਹਨੇ ਕਰਨੇ, ਇਸ ਕਰਕੇ। ਅਤੇ ਇਹ ਜੀ ਹੁਣ ਮੈਂ ਕੱਢੂੰਗੀ ਕੱਪੜੇ ਪਾਣੀ ਥਾਣੀ। ਕੱਪੜੇ ਪਾਣੀ ਥਾਣੀ ਕੱਢ ਕੇ ਅਤੇ ਅੱਜ ਸਾਰੇ ਕੱਪੜੇ ਸੁੱਕਣੇ ਪਾ ਕੇ ਆਉਂਗੀ ਮੈਂ ਕੋਠੇ 'ਤੇ, ਕਿਉਂਕਿ ਥੱਲੇ ਤਾਰਾਂ ਦੋ ਹੀ ਰਹਿੰਦੀਆਂ, ਬਾਕੀ ਸਾਰੀਆਂ ਲਾ ਦਿੱਤੀਆਂ। ਅਤੇ ਇੱਕ ਲੈਂਟਰ ਥੱਲੇ ਆ, ਲੈਂਟਰ ਥੱਲੇ ਵਾਲੀ ਵੀ ਕੱਲ੍ਹ ਮੈਂ ਲਾ ਕੇ ਅਤੇ ਹਜੇ ਮੈਂ ਕੋਠੇ 'ਤੇ ਬੰਨੀ, ਉੱਥੇ ਹੁਣ ਇੱਕ ਹੋਰ ਨਵੀਂ ਲਿਆ ਕੇ ਬੰਨਾਂਗੇ। ਕੋਠੇ 'ਤੇ ਤਾਰ ਇੱਕ ਘੱਟ ਸੀ, ਫਿਰ ਕੱਪੜੇ ਕਿੰਨੇ ਹੀ ਹੁੰਦੇ ਸੁੱਕਣੇ ਪਾਉਣ ਨੂੰ। ਜਿਹੜੇ ਨਵੇਂ ਅੰਕਲ ਲਾਏ ਆ, ਉਹਨਾਂ 'ਤੇ ਮੈਂ ਉਹ ਤਾਰ ਬੰਨ੍ਹ ਦਿੱਤੀ ਸੀ ਅਤੇ ਮੈਂ ਕਿਹਾ ਮਨੀ ਇੱਥੇ ਇੱਕ ਹੋਰ ਨਵੀਂ ਤਾਰ ਲਿਆ ਕੇ ਇੱਥੇ ਬੰਨ੍ਹ ਲਾਂਗੇ। ਅਤੇ ਲਓ ਜੀ, ਇਹ ਮੈਂ ਸਾਰੀ ਸਾਫ ਸਫਾਈ ਕਰਕੇ, ਕੱਪੜੇ ਸੁੱਕਣੇ ਪਾ ਕੇ, ਹੋਰ ਕਈ ਕੰਮ ਜਿਹੜੇ ਕਰਕੇ ਵਿਹਲੀ ਹੋ ਗਈ। ਅਤੇ ਇੱਥੇ ਮੈਂ ਮਾਰਦੀ ਸੀ ਹੁਣ ਪੱਗੂ ਨੂੰ ਵਾਜਾਂ। ਮੈਂ ਕਿਹਾ ਪੱਗੂ ਆ ਜਾ, ਹੁਣ ਮੈਂ ਤੈਨੂੰ ਕੁਛ ਖਵਾ ਲਾਂ। ਵੈਸੇ ਤਾਂ ਮੈਨੂੰ ਉੱਠਦੇ ਹੀ ਕੁਛ ਨਾ ਕੁਛ ਖਵਾ ਦਿੰਦੀ ਹੁੰਦੀ ਹਾਂ। ਅਤੇ ਇਹ ਜੀ ਆਪਾਂ ਲਾ ਲਿਆ ਪੋਚਾ, ਚੰਗੀ ਤਰ੍ਹਾਂ ਸਵਾਰ ਲਿਆ ਆਪਣਾ ਘਰ, ਬਾਰਾਂ ਵੱਜ ਗਏ ਪੂਰੇ। ਅਤੇ ਕੋਠੇ ਉੱਪਰ ਮੈਂ ਸੁੱਕਣੇ ਪਾ ਆਈ ਸੀ। ਇੱਥੇ ਵੀ ਮੈਂ ਮੈਂ ਜਿੱਥੇ ਚੁੱਲ੍ਹਾ ਵੀ ਬਾਲਦੀ ਨਾ, ਮੈਨੂੰ ਯਕੀਨ ਨਹੀਂ ਆਉਂਦਾ ਜਦ ਤੱਕ ਮੇਰਾ ਪਾਣੀ ਹੋ ਗਿਆ ਬਿਲਕੁਲ ਗਰਮ। ਉਹ ਜਗ੍ਹਾ ਵੀ ਮੈਂ ਬਿਲਕੁਲ ਸਾਫ਼ ਰੱਖਦੀ ਹੁੰਦੀ ਹਾਂ, ਗੰਦੀ ਨਹੀਂ ਰੱਖਦੀ ਹੁੰਦੀ, ਕਿਉਂਕਿ ਮੈਨੂੰ ਬਹੁਤ ਹੀ ਜ਼ਿਆਦਾ ਕਿਰਚ ਆਉਣ ਲੱਗ ਪੈਂਦੀ ਫਿਰ। ਅਤੇ ਇਹ ਜੀ ਪੋਚੇ ਵੀ ਮੈਂ ਚੰਗੀ ਤਰ੍ਹਾਂ ਧੋ ਲਏ ਸੀ ਪੋਚਾ ਲਾਉਣ ਤੋਂ ਬਾਅਦ ਵਿੱਚ। ਇਹਨਾਂ ਨੂੰ ਵੀ ਹੁਣ ਆਪਾਂ ਸੁਕਾ ਲਾਂਗੇ ਧੁੱਪੇ, ਕਿਉਂਕਿ ਧੁੱਪੇ ਸੁੱਕੇ ਹੋਣ ਇਹ ਪੋਚੇ ਵੀ ਤਾਂ ਫਿਰ ਇਹਨਾਂ ਵਿੱਚੋਂ ਸਲਾਬੇ ਜਿਹੀ ਦੀ ਸਮੈਲ ਜਿਹੜੀ ਉਹ ਨਹੀਂ ਆਉਂਦੀ, ਬਿਲਕੁਲ ਹਟ ਜਾਂਦੀ ਆ। ਜਿੰਨਾ ਚਿਰ ਧੁੱਪਾਂ ਨਿਕਲਦੀਆਂ ਫਿਰ ਓਨਾ ਚਿਰ ਤਾਂ ਧੁੱਪੇ ਸੁਕਾਉਣੇ ਚਾਹੀਦੇ, ਬਾਅਦ ਦੀ ਬਾਅਦ ਵਿੱਚ ਦੇਖੀ ਜਾਓ ਜਾਊ ਜਦੋਂ ਧੁੰਦਾਂ ਨਹੀਂ ਹਟਦੀਆਂ। ਇਹ ਜੀ ਪਾ ਦਿੱਤੇ ਆਪਾਂ ਧੁੱਪੇ, ਉਹਨੂੰ ਕੀ ਕਹੀਦਾ, ਪੋਚੇ। ਅਤੇ ਉੱਪਰਲੀਆਂ ਤਾਰਾਂ ਭਰਤੀਆਂ ਸੀ ਆਪਾਂ ਕੱਪੜੇ ਧੋ ਧੋ ਕੇ।
ਹੁਣ ਜੀ ਚੱਲੀਏ ਥੱਲੇ, ਹੁਣ ਕਰਾਂਗੇ ਥੋੜ੍ਹੀ ਜਿਹੀ ਆਪਦੀ ਸੈਲਫ ਕੇਅਰ। ਇੱਕ ਛਾਈਆਂ ਵਾਸਤੇ ਮੈਂ ਫੇਸ ਪੈਕ ਬਣਾਉਂਦੀ ਹੁੰਦੀ ਹਾਂ। ਪਹਿਲਾਂ ਮੈਂ ਲਗਾਉਂਗੀ ਉਹ ਉਹ ਲਾ ਕੇ ਅਤੇ ਫਿਰ ਮੈਂ ਉਹਨੂੰ ਕੀ ਕਹੀਦਾ, ਜਿੰਨਾ ਚਿਰ ਉਹ ਲੱਗਾ ਰਹੂ ਮੇਰੀ ਰੈਸਟ ਹੋ ਜਾਊਗੀ, ਤਾਂ ਫਿਰ ਆਪਾਂ ਇਸ਼ਨਾਨ ਕਰਾਂਗੇ। ਅਤੇ ਚਲੋ ਜੀ, ਇਹ ਜੀ ਸਾਡੇ ਹੈਗੇ ਆ ਘਰੇਲੂ ਵਲੋਗ। ਜਿਨ੍ਹਾਂ ਜਿਨ੍ਹਾਂ ਨੂੰ ਮੇਰੇ ਘਰੇਲੂ ਵਲੋਗ ਪਸੰਦ ਆ, ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ, ਪਲੀਜ਼ ਸਪੋਰਟ ਕਰ ਦਿਓ। ਮਿਹਨਤੀ ਇਨਸਾਨ ਨੂੰ ਤਾਂ ਸਪੋਰਟ ਕਰ ਦਿਆ ਕਰੋ ਪਲੀਜ਼।